ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਤੁਸੀਂ ਜਿਵੇਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਖੇਤੀ ਮੇਲੇ ਸ਼ੁਰੂ ਹੋ ਚੁੱਕੇ ਹੈ। ਬੱਲੋਵਾਲ ਸੌਂਕੜੀ ਦਾ ਮੇਲਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਲੰਘ ਚੁੱਕਾ ਹੈ। ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਨਾਕਲਾਂ ਜਹਾਂਗੀਰ ਸ਼੍ਰੀ ਅੰਮ੍ਰਿਤਸਰ ਸਾਹਿਬ ਮੇਲਾ ਲੱਗਣ ਜਾ ਰਿਹਾ ਹੈ ਤੇ ਫਿਰ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਫਰੀਦਕੋਟ ਦੇ ਵਿੱਚ ਮੇਲਾ ਲੱਗਣਾ ਹੈ। ਤੇ ਇੱਥੇ ਕਿਹੜੇ ਕਿਹੜੇ ਬੀਜ ਸਾਨੂੰ ਮਿਲਣੇ ਇਹਨਾਂ ਮੇਲਿਆਂ ਤੇ ਤੇ ਬੀਆਂ ਦਾ ਰੇਟ ਕੀ ਹੋਏਗਾ, ਉਸ ਸੰਬੰਧੀ ਆਪਾਂ ਗੱਲ ਕਰਦੇ ਹਾਂ। ਆਪਣੀ ਸਕਰੀਨ ਤੇ ਨਜ਼ਰ ਦੌੜਾਓ ਤਾਂ ਤੁਸੀਂ ਇੱਕ ਇੱਕ ਚੀਜ਼ ਇੱਥੋਂ ਦੇਖੋਗੇ। ਤੁਸੀਂ ਇਹਦਾ ਜਿਹੜਾ ਹੈਗਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਝੋਨਾ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਤੀਹ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਚੌਦਾਂ ਤੇ ਪੀ ਆਰ ਇੱਕ ਸੌ ਇਕੱਤੀ, ਠੀਕ ਹੈ, ਮਾਫ ਕਰਨਾ, ਪੀ ਆਰ ਇੱਕ ਸੌ ਤੇਰਾਂ। ਇਹਨਾਂ ਦਾ ਜਿਹੜਾ ਹੈਗਾ ਬੀਜ ਤੁਹਾਨੂੰ ਮਿਲੇਗਾ। ਪੈਕਿੰਗ ਸਾਈਜ਼ ਹੋਏਗੀ ਅੱਠ ਕਿਲੋ, ਸੋਲਾਂ ਕਿਲੋ ਤੇ ਚੌਵੀ ਕਿਲੋ। ਅੱਠ ਕਿਲੋ ਦਾ ਰੇਟ ਹੋਊਗਾ ਸਾਢੇ ਚਾਰ ਸੌ ਰੁਪਈਆ, ਸੋਲਾਂ ਕਿਲੋ ਦਾ ਨੌ ਸੌ ਤੇ ਚੌਵੀ ਕਿਲੋ ਦਾ ਰੇਟ ਹੋਏਗਾ ਸਾਢੇ ਤੇਰਾਂ ਸੌ ਰੁਪਈਆ। ਇਸੇ ਤਰੀਕੇ ਦੇ ਨਾਲ ਬਾਸਮਤੀ ਹੈ, ਇਹ ਤੁਸੀਂ ਆਪਣੀ ਸਕਰੀਨ ਤੇ ਧਿਆਨ ਕਰੋ। ਬਾਸਮਤੀ ਪੰਜਾਬ ਬਾਸਮਤੀ ਸੱਤ, ਪੂਸਾ ਬਾਸਮਤੀ ਅਠਾਰਾਂ ਸੰਤਾਲੀ, ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਪੂਸਾ ਬਾਸਮਤੀ ਗਿਆਰਾਂ ਇੱਕੀ, ਪੂਸਾ ਬਾਸਮਤੀ ਪੰਦਰਾਂ ਸੌ ਨੌ। ਇਹਨਾਂ ਦਾ ਅੱਠ ਕਿਲੋ ਤੇ ਚੌਵੀ ਕਿਲੋ ਦੀ ਪੈਕਿੰਗ ਮਿਲੂਗੀ। ਅਠਾਰਾਂ ਪਚਾਸੀ ਨਹੀਂ ਮਿਲੇਗੀ ਜੀ, ਅਠਾਰਾਂ ਛਿਆਸੀ ਵੇਖ ਨਹੀਂ ਦੇ ਰਹੇ। ਇਹ ਸਿਰਫ ਤੁਹਾਨੂੰ ਆਹ ਜਿਹੜਾ ਹੈਗਾ ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਪੰਦਰਾਂ ਸੌ ਨੌ ਤੇ ਪੰਜਾਬ ਬਾਸਮਤੀ ਸੱਤ ਦੇ ਰਹੇ ਹੈ। ਤਾਂ ਅੱਠ ਕਿਲੋ ਦਾ ਰੇਟ ਹੋਊਗਾ ਛੇ ਸੌ ਰੁਪਈਆ ਤੇ ਚੌਵੀ ਕਿਲੋ ਦਾ ਰੇਟ ਹੋਊਗਾ ਅਠਾਰਾਂ ਸੌ ਰੁਪਈਆ। ਇਸ ਚੀਜ਼ ਦਾ ਧਿਆਨ ਰੱਖਣਾ। ਸੱਠੀ ਮੂੰਗੀ ਮਿਲੇਗੀ ਐਸ ਐਮ ਐਲ ਅਠਾਰਾਂ ਸੌ ਸਤਾਈ। ਇਹ ਜਿਹੜੀ ਹੈਗੀ ਹੈ ਦੋ, ਛੇ ਤੇ ਬਾਰਾਂ ਕਿਲੋ ਦੀ ਪੈਕਿੰਗ ਇਹਦੀ ਹੋਏਗੀ, ਤਿੰਨ ਸੌ, ਨੌ ਸੌ ਤੇ ਅਠਾਰਾਂ ਸੌ ਰੁਪਈਆ। ਮੈਂ ਕਿ ਦੋ ਕਿਲੋ ਦਾ ਤਿੰਨ ਸੌ, ਮੈਂ ਤੁਸੀਂ ਲਓ ਡੇਢ ਸੌ ਰੁਪਈਏ ਕਿਲੋ ਤੁਹਾਨੂੰ ਇਹ ਜਿਹੜੀ ਮੂੰਗੀ ਹੈਗੀ ਆ ਉਹ ਉੱਥੇ ਦੇਣਗੇ। ਸੱਠੇ ਮਾਂਹ, ਮਾਂਹ ਦੀਆਂ ਦੋ ਕਿਸਮਾਂ ਦੇ ਰਹੇ ਨੇ ਜੀ, ਮਾਂਹ ਗਿਆਰਾਂ ਸੌ ਸੈਂਤੀ ਤੇ ਮਾਂਹ ਇੱਕ ਹਜ਼ਾਰ ਅੱਠ। ਸਾਢੇ ਚਾਰ ਕੁਇੰਟਲ ਝਾੜ ਹੈ ਗਿਆਰਾਂ ਸੌ ਸੈਂਤੀ ਤੇ ਇੱਕ ਹਜ਼ਾਰ ਅੱਠ ਦਾ ਚਾਰ ਪੁਆਇੰਟ ਦੋ ਕੁਇੰਟਲ ਹੈਗਾ। ਦੋ ਕਿਲੋ ਤੇ ਚਾਰ ਕਿਲੋ ਦੀ ਪੈਕਿੰਗ ਹੋਊਗੀ, ਡੇਢ ਸੌ ਰੁਪਏ ਕਿਲੋ ਇਹ ਮਾਂਹ ਤੁਹਾਨੂੰ ਮਿਲਣਗੇ। ਸੌਣੀ ਰੁੱਤ ਦੀ ਜਿਹੜੀ ਮੂੰਗੀ ਹੈਗੀ ਹੈ ਐਮ ਐਲ ਅਠਾਰਾਂ ਸੌ ਅੱਠ, ਐਮ ਐਲ ਦੋ ਹਜ਼ਾਰ ਛਪੰਜਾ, ਇਹ ਵੀ ਚਾਰ ਕਿਲੋ ਤੇ ਅੱਠ ਕਿਲੋ ਦੀ ਪੈਕਿੰਗ 'ਚ ਮਿਲੇਗੀ, ਡੇਢ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਇਹਦਾ ਰੇਟ ਰੱਖਿਆ ਗਿਆ। ਸੌਣੀ ਰੁੱਤ ਦੇ ਮਾਂਹ ਅੱਠ ਸੌ ਤਿਰਾਸੀ, ਮਾਂਹ ਇੱਕ ਸੌ ਚੌਦਾਂ, ਇਹ ਵੀ ਮਿਲਣਗੇ ਦੋ ਕਿਲੋ ਤੇ ਚਾਰ ਕਿਲੋ ਦੀ ਪੈਕਿੰਗ ਤੇ, ਰੇਟ ਇਹਦਾ ਵੀ ਡੇਢ ਸੌ ਰੁਪਏ ਕਿਲੋ ਹੋਏਗਾ।
ਅਰਹਰ ਦਾ ਬੀਜ ਜੇ ਕੋਈ ਲੈਣਾ ਚਾਹਵੇ ਤਾਂ A L ਅੱਠ ਸੌ ਬਿਆਸੀ, P A U ਅੱਠ ਸੌ ਇਕਿਆਸੀ ਤੇ ਦੋ ਕਿਲੋ ਤੇ ਛੇ ਕਿਲੋ ਦੀ ਪੈਕਿੰਗ ਮਿਲੇਗੀ, ਇੱਕ ਸੌ ਵੀਹ ਰੁਪਏ ਕਿਲੋ ਜਿਹੜਾ ਹੈਗਾ ਇਹਨਾਂ ਦਾ ਰੇਟ ਹੋਏਗਾ। ਸੋਇਆਬੀਨ ਦੀ ਕੋਈ ਕਾਸ਼ਤ ਕਰਨੀ ਚਾਹੁੰਦਾ ਕਿਸਾਨ ਸੀ ਸਾਥੀ ਤਾਂ ਸੋਇਆਬੀਨ ਦੇ ਵਿੱਚ ਤੁਹਾਡੇ ਕੋਲੇ ਐਸ ਐਲ ਨੌ ਸੌ ਅਠਵੰਜਾ ਕਿਸਮ ਦਾ ਬੀਜ ਦਿੱਤਾ ਜਾਊਗਾ, ਦੋ ਕਿਲੋ ਤੇ ਪੰਦਰਾਂ ਕਿਲੋ ਦੀ ਪੈਕਿੰਗ ਹੋਏਗੀ, ਪਝੱਤਰ ਰੁਪਏ ਕਿਲੋ ਜਿਹੜਾ ਹੈਗਾ ਤੁਹਾਨੂੰ ਇਹ ਬੀਜ ਉੱਥੋਂ ਮਿਲੇਗਾ, ਠੀਕ ਹੈ। ਸਾਉਣੀ ਰੁੱਤ ਦੀ ਮੱਕੀ ਜੇ ਸੀ ਬਾਰਾਂ, ਪੰਜ ਕਿਲੋ ਤੇ ਦਸ ਕਿਲੋ ਦੀ ਪੈਕਿੰਗ ਮਿਲੇਗੀ ਤੇ ਇਹਦਾ ਰੇਟ ਜਿਹੜਾ ਹੈਗਾ ਪੰਜ ਕਿਲੋ ਦਾ ਤਿੰਨ ਸੌ ਰੁਪਈਆ ਹੋਏਗਾ, ਦਸ ਕਿਲੋ ਦਾ ਛੇ ਸੌ, ਮੱਕੇ ਸੱਠ ਰੁਪਏ ਕਿਲੋ ਮਿਲੇਗੀ। ਚਾਰੇ ਵਾਲੀ ਮੱਕੀ ਦਾ ਬੀਜ ਵੀ ਤੁਹਾਨੂੰ ਮਿਲੇਗਾ ਜੇ ਇੱਕ ਹਜ਼ਾਰ ਅੱਠ, ਇੱਕ ਹਜ਼ਾਰ ਸੱਤ ਤੇ ਇੱਕ ਹਜ਼ਾਰ ਛੇ, ਤਾਂ ਪੰਜ ਕਿਲੋ ਦੀ ਤੇ ਪੰਦਰਾਂ ਕਿਲੋ ਦੀ ਪੈਕਿੰਗ ਹੋਏਗੀ ਤੇ ਇਹਦਾ ਰੇਟ ਵੀ ਜਿਹੜਾ ਹੈਗਾ ਸੱਠ ਰੁਪਏ ਕਿਲੋ ਜਿਹੜਾ ਹੈਗਾ ਤੁਹਾਨੂੰ ਲਗਾਇਆ ਜਾਏਗਾ। ਬਾਜਰਾ ਪੀ ਸੀ ਬੀ ਇੱਕ ਸੌ ਛਿਆਹਠ, ਐਫ ਬੀ ਸੀ ਸੋਲਾਂ, ਪੀ ਸੀ ਬੀ ਇੱਕ ਸੌ ਪੈਂਹਠ, ਦੋ ਕਿਲੋ ਤੇ ਚਾਰ ਕਿਲੋ ਦੀ ਪੈਕਿੰਗ ਮਿਲੇਗਾ, ਪਝੱਤਰ ਰੁਪਏ ਕਿਲੋ ਦਾ ਰੇਟ ਹੋਏਗਾ। ਚਰੀ ਐਸ ਐਲ ਪਝੱਤਰ, ਐਸ ਐਲ ਛਿਆਲੀ, ਦੋ ਕਿਲੋ ਤੇ ਚਾਰ ਕਿਲੋ ਦੀ ਪੈਕਿੰਗ 'ਚ ਮਿਲੇਗੀ, ਰੇਟ ਪਝੱਤਰ ਰੁਪਏ ਕਿਲੋ। ਸੁਡੈਕਸ ਚਰੀ, ਪੰਜਾਬ ਸੁਡੈਕਸ ਚਰੀ ਚਾਰ, ਦੋ ਕਿਲੋ ਤੇ ਚਾਰ ਕਿਲੋ ਦੀ ਪੈਕਿੰਗ 'ਚ ਮਿਲੇਗੀ, ਡੇਢ ਸੌ ਰੁਪਈਆ ਕਿਲੋ ਜਿਹੜਾ ਹੈਗਾ ਰੇਟ ਹੋਏਗਾ। ਤਿਲ, ਤਿਲ ਜਿਹੜਾ ਹੈਗਾ ਪੰਜਾਬ ਤਿਲ ਨੰਬਰ ਦੋ, ਇਹ ਦੋ ਸੌ ਗ੍ਰਾਮ ਤੇ ਇੱਕ ਕਿਲੋ ਦੀ ਪੈਕਿੰਗ ਮਿਲੇਗੀ, ਕਿਉਂਕਿ ਥੋੜਾ ਚਾਹੀਦਾ ਹੁੰਦਾ ਨਾ ਇਹ, ਤਾਂ ਇਹਦਾ ਜਿਹੜਾ ਹੈਗਾ ਤੁਹਾਡਾ ਇੱਕ ਕਿਲੋ ਦਾ ਰੇਟ ਹੋਏਗਾ ਡੇਢ ਸੌ ਰੁਪਇਆ। ਸਭ ਤੋਂ ਵੱਡੀ ਗੱਲ, ਆਮ ਤੌਰ ਤੇ ਸਾਡੇ ਕਿਸਾਨ ਵੀਰ ਦੇਸੀ ਕਪਾਹ ਦੀ ਡਿਮਾਂਡ ਕਰਦੇ ਆ ਕਿ ਦੇਸੀ ਕਪਾਹ ਦਾ ਬੀਜ ਮਿਲੇ। ਧਿਆਨ ਰੱਖਿਓ ਜੋ ਦੇਸੀ ਕਪਾਹ ਦਾ ਬੀਜ ਤੁਹਾਨੂੰ ਮਿਲੇਗਾ। ਆ ਜਿਹੜਾ ਬਠਿੰਡੇ ਵਾਲਾ ਮੇਲਾ ਹੈਗਾ ਉਸ ਮੇਲੇ ਤੋਂ ਦੇਸੀ ਕਪਾਹ ਦਾ ਬੀਜ ਮਿਲੇਗਾ, ਯੂਨੀਵਰਸਿਟੀ ਤੋਂ ਵੀ ਦੇਸੀ ਕਪਾਹ ਦਾ ਬੀਜ ਮਿਲੇਗਾ। ਦੇਸੀ ਕਪਾਹ ਐਫ ਡੀ ਕੇ ਇੱਕ ਸੌ ਚੌਵੀ, ਐਫ ਡੀ ਕੇ ਇੱਕ ਸੌ ਚੌਵੀ ਵੈਰਾਈਟੀ ਜਿਹੜੀ ਹੈਗੀ ਹੈ, ਇਹ ਜਿਹੜਾ ਤਿੰਨ ਕਿਲੋ ਦੀ ਪੈਕਿੰਗ ਮਿਲੇਗੀ, ਸੌ ਰੁਪਏ ਕਿਲੋ ਤੁਹਾਨੂੰ ਦੇਸੀ ਕਪਾਹ ਦਾ ਬੀਜ ਮਿਲੇਗਾ। ਮੋਟੇ ਅਨਾਜ ਚੀਨਾ, ਕੰਗਣੀ, ਇਹ ਜਿਹੜੀ ਹੈਗੀ ਹੈ ਕਿਲੋ ਦੀ ਪੈਕਿੰਗ ਹੋਵੇਗੀ, ਤਿੰਨ ਸੌ ਰੁਪਏ ਕਿਲੋ ਮਿਲੇਗਾ। ਦਾਲਾਂ ਤੇ ਤੇਲ ਬੀਜ ਦੀ ਕਿੱਟ ਦਾ ਜਿਹੜਾ ਇੱਕ ਪੈਕਟ ਹੈਗਾ ਉਹ ਤਿੰਨ ਸੌ ਰੁਪਏ ਦਾ ਮਿਲੇਗਾ। ਕਿੱਟ 'ਚ ਕੀ ਹੋਊਗਾ? ਮੂੰਗੀ ਹੋਊਗੀ, ਮਾਂਹ ਹੋਣਗੇ, ਸੋਇਆਬੀਨ ਹੋਊਗਾ, ਮੂੰਗਫਲੀ ਹੋਊਗੀ, ਤਿਲ ਹੋਊਗੀ। ਚਾਰੇ ਵਾਲੀਆਂ ਫਸਲਾਂ ਦੀ ਜਿਹੜੀ ਕਿੱਟ ਹੈਗੀ ਆ ਉਹ 'ਚ ਮੱਕੀ, ਬਾਜਰਾ, ਜਵਾਰ, ਗਿੰਨੀ ਘਾਹ ਹੋਊਗਾ। ਮੱਕੀ ਦੋ ਕਿਲੋ ਹੋਊਗੀ, ਬਾਜਰਾ ਸਾਢੇ ਚਾਰ ਸੌ ਗ੍ਰਾਮ ਹੋਏਗਾ, ਜਵਾਰ ਇੱਕ ਕਿਲੋ ਹੋਊਗੀ, ਗਿੰਨੀ ਘਾਹ ਜਿਹੜਾ ਹੈਗਾ ਸੌ ਗ੍ਰਾਮ ਹੋਏਗਾ ਤੇ ਇਹਦਾ ਇੱਕ ਪੈਕਟ ਤਿੰਨ ਸੌ ਰੁਪਏ ਦਾ ਮਿਲੇਗਾ। ਮੋਟੇ ਅਨਾਜਾਂ ਦੀ ਕਿੱਟ ਸੌ ਰੁਪਏ ਦਾ ਪੈਕਟ ਮਿਲੇਗਾ। ਚੀਨਾ ਸੌ ਗ੍ਰਾਮ, ਕੰਗਣੀ ਸੌ ਗ੍ਰਾਮ, ਬਾਜਰਾ ਪੰਜਾਹ ਗ੍ਰਾਮ ਤੇ ਜਵਾਰ ਦੋ ਸੌ ਗ੍ਰਾਮ ਹੋਏਗੀ ਇਸ ਪੈਕਟ ਦੇ ਵਿੱਚ। ਤਾਂ ਇਸ ਤੋਂ ਇਲਾਵਾ ਤੁਸੀਂ ਉੱਥੋਂ ਘੀਆ ਕੱਦੂ, ਘੀਆ ਕੱਦੂ ਦੇ ਵਿੱਚ ਦੋ ਕਿਸਮਾਂ ਨੇ ਸਾਡੀਆਂ ਆ। ਜਿਹੜੇ ਵੀਰ ਸਾਡੇ ਸਬਜ਼ੀ ਦੇ ਵਿੱਚ ਖਾਸ ਤੌਰ ਤੇ ਕਹਿੰਦੇ ਕਿ ਅਸੀਂ ਹਾਈਬ੍ਰਿਡ ਨਹੀਂ ਖਾਣਾ, ਦੇਸੀ ਵੀ ਖਾਣਾ, ਇਹ ਦੇਸੀ ਨੇ, ਇਹਨਾਂ ਨੂੰ ਤੁਸੀਂ ਬਾਰ-ਬਾਰ ਉਗਾ ਸਕਦੇ ਹੋ। ਪੰਜਾਬ ਕੋਮਲ, ਪੰਜਾਬ ਬਰਕਤ, ਠੀਕ ਹੈ, ਰੇਟ ਤੁਹਾਡੀ ਸਕਰੀਨ ਦੇ ਉੱਤੇ ਹੈਗਾ। ਖਰਬੂਜਾ ਪੰਜਾਬ ਸੁਨਹਿਰੀ, ਹਰਾ ਮਧੂ ਪੰਜਾਬ ਅੰਮ੍ਰਿਤ, ਤਰਬੂਜ ਪੰਜਾਬ ਮਠਾਸ, ਭਿੰਡੀ ਪੰਜਾਬ ਲਾਲੀਮਾ, ਬੈਂਗਣ ਦੇ ਵਿੱਚ ਪੰਜਾਬ ਰੌਣਕ, ਪੰਜਾਬ ਹਿੰਮਤ, ਪੰਜਾਬ ਭਰਪੂਰ, ਕਰੇਲਾ ਪੰਜਾਬ ਪੰਦਰਾਂ, ਪੰਜਾਬ ਚੌਦਾਂ ਵੀ ਮਿਲੇਗਾ। ਹਲਵਾ ਕੱਦੂ ਪੰਜਾਬ ਸਮਰਾਟ, ਪੰਜਾਬ ਨਵਾਬ, ਪੰਜਾਬ ਮਗਜ਼ ਕੱਦੂ। ਮਗਜ਼ ਕੱਦੂ ਦਾ ਬੀਜ ਲਿਆਉਣ ਦੀ ਕੋਸ਼ਿਸ਼ ਕਰਨਾ, ਇਹ ਜੇ ਇਹ ਸਪੈਸ਼ਲ ਮਗਜ਼ ਵਾਸਤੇ ਬਣਿਆ ਹੋਇਆ ਹੈ। ਇਹ ਟਿੰਡੇ ਐਸ ਅੜਤਾਲੀ ਬਹੁਤ ਪੁਰਾਣੀ ਵੈਰਾਈਟੀ, ਵਧੀਆ ਹੈ। ਗਵਾਰਾ ਪੰਜਾਬ ਵੈਜੀਟੇਬਲ ਗਵਾਰਾ ਨੰਬਰ ਇੱਕ, ਹਲਦੀ ਪੰਜਾਬ ਹਲਦੀ ਇੱਕ, ਪੰਜਾਬ ਹਲਦੀ ਦੋ, ਇਹ ਦੋ ਕਿਲੋ ਦੀ ਪੈਕਿੰਗ ਹੋਗੀ, ਪੰਜਾਹ ਰੁਪਏ ਕਿਲੋ ਰੇਟ ਮਿਲੂਗੀ। ਆਲੂ ਵੀ ਜਿਹੜਾ ਹੈਗਾ ਦੇ ਰਹੇ ਆ ਪੀ ਪੀ ਇੱਕ ਸੌ ਦੋ, ਕੁਫਰੀ ਪੁਖਰਾਜ, ਕੁਫਰੀ ਜੋਤੀ, ਪੰਜਾਹ ਕਿਲੋ ਦੀ ਪੈਕਿੰਗ ਹੋਗੀ, ਹਜ਼ਾਰ ਰੁਪਏ ਦਾ ਮਿਲੇਗਾ। ਸਬਜ਼ੀਆਂ ਦੀ ਕਿੱਟ ਵੀ ਮਿਲੇਗੀ। ਸਬਜ਼ੀਆਂ ਦੀ ਜਿਹੜੀ ਕਿੱਟ ਹੈਗੀ ਆ, ਸੌ ਰੁਪਏ ਰੇਟ ਹੋਏਗਾ, ਠੀਕ ਹੈ। ਇਸ ਤੋਂ ਇਲਾਵਾ ਭਾਈ ਜਿਹੜਾ ਹੈਗਾ ਤੁਹਾਡੀ ਸਕਰੀਨ ਦੇ ਉੱਤੇ ਰਜਿੰਦਰ ਸਿੰਘ ਗੌਰਵ ਖੋਸਲਾ ਅਤੇ ਤਰਵਿੰਦਰਪਾਲ ਸਿੰਘ ਦਫ਼ਤਰ ਨਿਰਦੇਸ਼ਕ ਬੀਜ, ਉਹਨਾਂ ਦਾ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਦਿੱਤਾ, ਤੁਸੀਂ ਉੱਥੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਤਾਂ ਇਹ ਇਹ ਬੀ ਹੈ, ਤਾਂ ਇਹਨਾਂ ਬੀਆਂ ਨੂੰ ਤੁਸੀਂ ਜਿਹੜਾ ਹੈਗਾ ਆਪਣਾ ਉੱਥੋਂ ਜਾ ਕੇ ਲੈ ਸਕਦੇ ਹੋ। ਬੀਆਂ ਦੇ ਰੇਟ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਗਏ ਹੈ। ਤੇ ਮੇਲਾ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਮੇਲੇ ਜਿਹੜੇ ਹੈਗੇ ਆ, ਦਸ ਮਾਰਚ ਨੂੰ ਨਾਗ ਕਲਾਂ ਜਹਾਂਗੀਰ, ਗਿਆਰਾਂ ਮਾਰਚ ਨੂੰ ਫਰੀਦਕੋਟ, ਤੇਰਾਂ ਮਾਰਚ ਨੂੰ ਗੁਰਦਾਸਪੁਰ, ਅਠਾਰਾਂ ਮਾਰਚ ਨੂੰ ਜਿਹੜਾ ਹੈਗਾ ਬਠਿੰਡੇ ਤੇ ਇੱਕੀ ਅਤੇ ਬਾਈ ਮਾਰਚ ਨੂੰ ਜਿਹੜਾ ਹੈਗਾ ਲੁਧਿਆਣਾ ਤੇ ਪੱਚੀ ਮਾਰਚ ਨੂੰ ਜਿਹੜਾ ਹੈਗਾ ਰੌਣੀ ਦੇ ਵਿੱਚ ਮੇਲਾ ਲੱਗਣ ਜਾ ਰਿਹਾ। ਇਹ ਚੀਜ਼ ਦਾ ਧਿਆਨ ਰੱਖਿਓ। ਉਮੀਦ ਕਰਦਾ ਹਾਂ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਇੱਕ ਚੀਜ਼ ਰਹਿ ਗਈ ਸੀਗੀ, ਜਦੋਂ ਜਿਸ ਦਿਨ ਬਠਿੰਡੇ ਵਾਲਾ ਮੇਲਾ ਹੈਗਾ ਉਦੋਂ ਹੀ ਸਤਾਰਾਂ ਅਠਾਰਾਂ ਮਾਰਚ ਨੂੰ ਹਰਿਆਣੇ ਦੇ ਵਿੱਚ ਵੀ ਮੇਲਾ ਲੱਗ ਰਿਹਾ ਹਿਸਾਰ ਦੇ ਵਿੱਚ, ਇਹ ਚੀਜ਼ ਧਿਆਨ ਰੱਖਿਓ, ਠੀਕ ਹੈ ਜੀ। ਤਾਂ ਜਿਹੜਾ ਤੁਹਾਡਾ ਇੱਕ ਸੌ ਛੱਬੀ ਦਾ ਰੌਲਾ ਹੈ, ਇੱਕ ਸੌ ਛੱਬੀ, ਇੱਕ ਸੌ ਇਕੱਤੀ ਝੋਨੇ ਬਹੁਤ ਵਧੀਆ ਨੇ। ਇਹਦੇ ਤਕਨੀਕੀ ਤੌਰ ਤੇ ਇਹਨਾਂ ਝੋਨਿਆਂ 'ਚ ਕੋਈ ਦਿੱਕਤ ਨਹੀਂ ਹੈਗੀ, ਇਸ ਕਰਕੇ ਇਹ ਝੋਨੇ ਦਾ ਬੀਜ ਮਿਲੇਗਾ। ਤਾਂ ਅੱਗੇ ਜਿਹੜਾ ਹੈਗਾ ਜੇਕਰ ਗਾਂਹ ਕੋਈ ਦਿੱਕਤ ਆਉਂਦੀ, ਉਹ ਇੱਕ ਵੱਖਰੀ ਗੱਲ ਹੈ ਕਿ ਝੋਨੇ ਵਿੱਚ ਕੋਈ ਦਿੱਕਤ ਹੋਵੇ, ਕਿਉਂਕਿ ਯੂਨੀਵਰਸਿਟੀ ਨੇ ਬਾਰ-ਬਾਰ ਇਹ ਸਿੱਧ ਕੀਤਾ ਕਿ ਸਾਡੇ ਝੋਨੇ 'ਚ ਜਿਹੜਾ ਹੈਗਾ ਇਹ 'ਚ ਕਸ ਪੂਰਾ ਹੈਗਾ, ਚੌਲ ਪੂਰਾ ਨਿਕਲਦਾ, ਟੋਟਾ ਘੱਟ ਹੈਗਾ। ਲੇਕਿਨ
ਯੂਨੀਵਰਸਿਟੀ ਨੇ ਬਾਰ-ਬਾਰ ਇਹ ਸਾਬਤ ਕੀਤਾ ਹੈ ਕਿ ਇਹਨਾਂ ਕਿਸਮਾਂ ਦੇ ਵਿੱਚ ਕੋਈ ਦਿੱਕਤ ਨਹੀਂ। ਬਾਜ਼ਾਰ 'ਚ ਤੁਹਾਨੂੰ ਦਿੱਕਤ ਆਈ ਹੈ ਪਿਛਲੇ ਸਾਲ, ਉਹ ਇੱਕ ਵੱਖਰੀ ਗੱਲ ਹੈ ਕਿ ਬਹੁਤ ਵੱਡੀ ਦਿੱਕਤ ਆਈ ਸੀ, ਪਰੰਤੂ ਯੂਨੀਵਰਸਿਟੀ ਅਨੁਸਾਰ ਇਹਨਾਂ ਕਿਸਮਾਂ ਦੇ ਵਿੱਚ ਕੋਈ ਕਮੀ ਨਹੀਂ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।